ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਮੈਂ ਫੁੱਲ ਕਿਉਂ ਰੱਖੇ ਨੇ, ਤੇ ਉਸ ਤੋਂ ਪਹਿਲਾਂ ਉਮੀਦ ਕਰਦੇ ਹਾਂ ਕਿ ਸਾਰੇ ਫਰੈਂਡਸ ਤੁਸੀਂ ਠੀਕ ਠਾਕ ਹੋਵੋਗੇ। ਇਹ ਜਿਹੜੇ ਗੁਲਾਬ ਦੇ ਫੁੱਲ ਨੇ ਹਨਾ, ਹੁਣ ਗਰਮੀਆਂ ਦੇ ਵਿੱਚ ਦੇਖੋ ਆਪਾਂ ਰੂਹ ਅਫਜ਼ਾ ਵੀ ਹਨਾ ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚੋਂ, ਤੇ ਹੋਰ ਵੀ ਜਿੱਦਾਂ ਗੁਲਕੰਦ ਵਗੈਰਾ ਸਾਰਾ ਕੁਝ ਹਨਾ, ਆਪਾਂ ਠੰਡੀਆਂ ਚੀਜ਼ਾਂ ਨੇ। ਇਹ ਗੁਲਾਬ ਦੀ ਜਿਹੜੀ ਤਸੀਰ ਹੁੰਦੀ ਹੈ, ਇਹ ਬਹੁਤ ਹੀ ਠੰਡੀ ਹੁੰਦੀ ਹੈ ਤੇ ਆਪਣੇ ਹਨਾ ਸਰੀਰ ਵਾਸਤੇ ਵੀ ਇਹ ਬਹੁਤ ਹੀ ਫਾਇਦੇਮੰਦ ਆ। ਤੇ ਕੁਝ ਦਿਨ ਪਹਿਲਾਂ, ਤਕਰੀਬਨ 1 ਮਹੀਨਾ ਪਹਿਲਾਂ ਆਪਾਂ ਨੇ ਤੇ ਇਹਨਾਂ ਦੀ ਗੁਲਕੰਦ ਬਣਾਈ ਸੀ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ। ਆਪਾਂ ਨੇ ਇਹਦੇ ਵਿੱਚ ਕੋਈ ਕਲਰ, ਫੂਡ ਕਲਰ ਐਡ ਨਹੀਂ ਕੀਤਾ ਸੀਗਾ। ਫਰੈਸ਼ ਫੁੱਲ ਨੇ ਜਿਹੜੇ ਆਪਣੇ ਲੈਤੇ ਨੇ, ਘਰੇ ਲਗਾਏ ਹੋਏ ਨੇ ਜਿਹੜੇ ਹਨਾ ਆਪਣੇ ਗੁਲਾਬ ਦੇ ਫੁੱਲ ਨੇ। ਜਿਹੜੇ ਮਾਰਕੀਟ ਦੇ ਵਿੱਚੋਂ ਆਪਾਂ ਨੂੰ ਗੁਲਾਬ ਦੇ ਫੁੱਲ ਮਿਲਦੇ ਆ ਨਾ, ਉਹ ਮਤਲਬ ਕਿ ਗੁਲਕੰਦ ਜਾਂ ਸਰਬਤ ਨਹੀਂ ਬਣਦਾ ਉਹਨਾਂ ਦਾ, ਉਹ ਸਿਰਫ ਇੱਕ ਸਜਾਵਟ ਲਈ ਹੁੰਦੇ ਆ। ਇਹਨਾਂ ਦੇ ਵਿੱਚ ਖੁਸ਼ਬੂ ਹੁੰਦੀ ਹੈ, ਉਹਨਾਂ ਦੇ ਵਿੱਚ ਖੁਸ਼ਬੂ ਨਹੀਂ ਹੁੰਦੀ। ਬਸ ਇਸ ਤਰੀਕੇ ਨਾਲ ਆਪਾਂ ਨੇ, ਅਗਰ ਤੁਸੀਂ ਘਰੇ ਔਰਗੈਨਿਕ ਤਰੀਕੇ ਨਾਲ ਗੁਲਾਬ ਦੀ ਆਪਣੀ ਇਹ ਗੁਲਕੰਦ ਬਣਾਉਣੀ ਚਾਹੁੰਦੇ ਹੋ, ਕਿਉਂਕਿ ਜਿਹੜੀਆਂ ਪ੍ਰੈਗਨੈਂਟ ਵੂਮੈਨ ਨੇ ਉਹਨਾਂ ਵਾਸਤੇ ਤਾਂ ਇਹ ਇੱਕ ਵਰਦਾਨ ਹੀ ਆ। ਵੈਸੇ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, ਹਰ ਇੱਕ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਤੇ ਮੈਂ ਲੈਤੇ ਨੇ ਫਰੈਸ਼ ਗੁਲਾਬ ਦੇ ਫੁੱਲ, ਜਿਨ੍ਹਾਂ ਨੂੰ ਮੈਂ ਧੋ ਕੇ ਸੁਕਾ ਲਿਆ। ਤੇ ਅਗਲੀ ਚੀਜ਼ ਆਪਾਂ ਲਵਾਂਗੇ ਸੌਂਫ ਤੇ ਮਿਸਰੀ ਹੈ। ਇਹਦੇ ਵਿੱਚ ਆਪਾਂ ਮਿਸਰੀ ਯੂਜ਼ ਕਰਨੀ ਹੈ, ਖੰਡ, ਗੁੜ ਕੁਛ ਨਹੀਂ ਯੂਜ਼ ਕਰਨਾ, ਜਾਂ ਤੁਸੀਂ ਸ਼ਹਿਦ ਯੂਜ਼ ਕਰ ਸਕਦੇ ਹੋ। ਤੇ ਅਗਲੀ ਚੀਜ਼ ਆਪਣੇ ਲੈਤੀਆਂ ਨੇ ਇਲਾਇਚੀਆਂ, ਤੇ ਥੋੜੀ ਜਿਹੀ ਆਪਾਂ ਲਵਾਂਗੇ ਕਿਸ਼ਮਿਸ਼। ਜਿਹੜੀ ਆਪਣੀਆਂ ਇਹ ਗੁਲਾਬ ਦੇ ਫੁੱਲ ਨੇ, ਦੇਖੋ ਜਿਹੜੀ ਇਹ ਗੁਲਕੰਦ ਇਹ ਬਿਲਕੁਲ ਰੈਡੀ ਹੈ ਖਾਣ ਦੇ ਲਈ।
ਪਰ ਹਜੇ ਆਪਾਂ 1-2 ਮਹੀਨੇ ਇਹਨੂੰ ਹੋਰ ਰੱਖਾਂਗੇ, ਇਸ ਲਈ ਮੈਂ ਇਹਦੇ ਵਿੱਚ ਹੀ ਹੈ ਨਾ ਐਡ ਕਰੂੰਗੀ। ਦੇਖੋ ਕਿੰਨੀ ਵਧੀਆ ਇਹ ਬਣੀ ਹੈ। ਇਹਦੇ ਵਿੱਚ ਆਪਾਂ ਨੇ ਕੋਈ ਵੀ ਅਜਿਹੀ ਚੀਜ਼ ਨਹੀਂ ਪਾਈ ਜਿਹੜੀ ਕਿ ਕੈਮੀਕਲ। ਦੇਖੋ, ਜੇ ਆਪਾਂ ਫੂਡ ਕਲਰ ਐਡ ਕਰ ਦਾਂਗੇ ਤਾਂ ਇਹਦਾ ਰੈੱਡ ਕਲਰ ਹੋ ਜਾਊਗਾ। ਤੇ ਮਾਰਕੀਟ ਦੇ ਵਿੱਚ ਜਿਹੜੀ ਤੁਹਾਨੂੰ ਗੁਲਕੰਦ ਮਿਲਦੀ ਹੈ, ਉਹ ਬਿਲਕੁਲ ਲਿਕੁਇਡ ਤਰੀਕੇ ਨਾਲ ਮਿਲਦੀ ਹੈਗੀ ਹੈ ਨਾ, ਪਰ ਉਹਦੇ ਵਿੱਚ ਕਾਫੀ ਕੈਮੀਕਲ ਹੁੰਦੇ ਆ। ਤਾਂ ਹੁਣ ਆਪਾਂ ਇਹਨੂੰ ਕਰਦੇ ਹਾਂ ਤਿਆਰ। ਜਿਹੜੇ ਇਹ ਆਪਣੇ ਫੁੱਲ ਨੇ, ਇਹਨਾਂ ਨੂੰ ਆਪਾਂ ਕਿਸੇ ਵੀ ਸਾਫ਼ ਬਰਤਨ ਲੈ ਲਓ ਤੁਸੀਂ, ਉਹਦੇ ਵਿੱਚ ਐਡ ਕਰ ਲਓ ਇਹਨਾਂ ਨੂੰ। ਇਹਨੂੰ ਕੋਈ ਉਬਾਲਣਾ ਨਹੀਂ ਪੈਂਦਾ, ਕੋਈ ਤੁਹਾਨੂੰ ਇਹਨੂੰ ਕੁਛ ਨਹੀਂ ਕਰਨਾ ਪੈਂਦਾ, ਪੀਸਣਾ ਨਹੀਂ ਪੈਂਦਾ। ਬਸ ਇਸ ਤਰੀਕੇ ਦੇ ਨਾਲ ਤੁਸੀਂ ਫੁੱਲਾਂ ਨੂੰ ਚੰਗੇ ਤਰੀਕੇ ਦੇ ਨਾਲ ਇੱਕ ਬਰਤਮਾਨ ਦੇ ਵਿੱਚ ਭਰ ਲਓ। ਬਸ ਇੰਨਾ ਕੁ ਧਿਆਨ ਰੱਖਣਾ ਵੀ ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਅਗਰ ਪਾਣੀ ਦਾ ਛਿੱਟਾ ਲੱਗ ਗਿਆ ਨਾ, ਫਿਰ ਇਹ ਖਰਾਬ ਹੋ ਸਕਦੀ ਹੈ। ਦੇਖੋ, ਬਿਲਕੁਲ ਈਜੀ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ, ਪਰ ਇਹਦਾ ਟੇਸਟ ਇੰਨਾ ਜ਼ਿਆਦਾ ਜ਼ਬਰਦਸਤ ਹੋਊਗਾ ਨਾ, ਤੁਸੀਂ ਮਾਰਕੀਟ ਦੇ ਵਿੱਚੋਂ ਲਿਆ ਕੇ ਦੇਖ ਲਿਓ, ਨਾਲ ਇਹਨੂੰ ਘਰੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਅਮੇਜ਼ਿੰਗ ਹੋਊਗੀ ਇਹ। ਹੈਲੋ ਜੀ, ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਸੌਂਫ ਵੀ ਤੁਸੀਂ ਕੋਸ਼ਿਸ਼ ਕਰਿਓ ਵੀ ਜਿਹੜੀ ਗ੍ਰੀਨ ਗ੍ਰੀਨ ਕਲਰ ਦੀ ਹੁੰਦੀ ਹੈ ਨਾ, ਉਹਦੇ ਉੱਪਰ ਗ੍ਰੀਨ ਰੰਗ ਲੱਗਿਆ ਹੁੰਦਾ, ਉਹ ਨਾ ਲਓ। ਤਾਂ ਤੁਸੀਂ ਦੇਖੋ, ਇਸ ਤਰੀਕੇ ਦੀ ਸੌਂਫ ਲਵੋ। ਦੇਖੋ, ਇਹਦੇ ਵਿੱਚ ਕਲਰ ਨਹੀਂ ਹੈਗਾ। ਇਹ ਵੀ ਹੈ ਨਾ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦਾ ਮਾੜਾ ਜਿਹਾ ਧਿਆਨ ਰੱਖ ਕੇ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਖਰੀਦਦੇ ਹੋ ਤਾਂ ਜ਼ਰੂਰ ਧਿਆਨ ਰੱਖਿਆ ਕਰੋ। ਹੁਣ ਆਪਾਂ ਇਹਨੂੰ ਕਰ ਦਾਂਗੇ ਐਡ। ਮਿਸਰੀ ਤੇ ਸੌਂਫ ਨੂੰ ਆਪਾਂ ਚੰਗੇ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਦਾਂਗੇ। ਤੇ ਇਲਾਇਚੀਆਂ ਨੇ ਜਿਹੜੀਆਂ ਆਪਣੀਆਂ, ਇਹਨਾਂ ਨੂੰ ਆਪਾਂ ਪੀਸ ਲਾਂਗੇ। ਕਾਫੀ ਇਲਾਇਚੀਆਂ ਚਾਹੀਦੀਆਂ ਨੇ ਆਪਾਂ ਨੂੰ। ਹਾਂਜੀ, ਅਸੀਂ ਬਿਲਕੁਲ ਠੀਕ ਠਾਕ ਜੀ। ਅਸੀਂ ਪਟਿਆਲੇ ਦੇ ਲਾਗੇ ਸਾਡਾ ਪਿੰਡ ਹੈ ਜੀ, ਅਸੀਂ ਉੱਥੋਂ ਹਾਂ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ। ਬਸ ਆਪਾਂ ਮੋਟਾ ਮੋਟਾ ਹੀ ਪੀਸਾਂਗੇ, ਕਿਉਂਕਿ ਇਹ ਜਿਹੜੀ ਆਪਣਾ ਬਣਾ ਰਹੇ ਆ ਨਾ ਗੁਲਕੰਦ, ਇਹਨੂੰ ਆਪਾਂ ਜਿੱਦਾਂ ਹੁਣ ਗਰਮੀਆਂ ਸਟਾਰਟ ਹੋਣਗੀਆਂ, ਹੁਣ ਤੁਸੀਂ ਬਣਾ ਕੇ ਰੱਖ ਲਓਗੇ ਤਾਂ 1-2 ਮਹੀਨਿਆਂ ਦੇ ਵਿੱਚ ਇਹ ਬਿਲਕੁਲ ਰੈਡੀ ਹੋ ਜੂਗੀ। ਅਗਰ ਤੁਸੀਂ ਐਟ ਏ ਟਾਈਮ ਇਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਪੀਸ ਲਓ, ਮਤਲਬ ਕਿ ਇਹਨੂੰ ਮਿਕਸੀ 'ਚ ਨਹੀਂ ਪੀਸਣਾ, ਕਿਸੇ ਕੁੰਡੀ ਸੋਟੇ ਦੇ ਨਾਲ ਹੈ ਨਾ, ਕਿਸੇ ਵੀ ਮਾਮਜਿਸਤੇ ਦੇ ਨਾਲ ਥੋੜ੍ਹਾ ਥੋੜ੍ਹਾ ਕੁੱਟ ਕੇ ਪਾ ਲਓ, ਤਾਂ ਉਹ ਬਹੁਤ ਜਲਦੀ ਬਣ ਜੂ। ਪਰ ਤਰੀਕਾ ਇਹਦਾ ਇਹੀ ਹੈ ਬਣਾਉਣ ਦਾ। ਮੈਂ ਜਦੋਂ ਵੀ ਗਰਮੀਆਂ ਸਟਾਰਟ ਹੁੰਦੀਆਂ ਨੇ ਨਾ, ਉਸ ਤੋਂ ਪਹਿਲਾਂ ਇਹਨੂੰ ਬਣਾ ਕੇ ਰੱਖ ਲੈਂਦੇ ਹੁੰਦੇ ਆ। ਤੇ ਗੁਲਾਬ ਦੇ ਫੁੱਲ ਨਾ ਤੁਹਾਨੂੰ ਕਿਸੇ ਵੀ ਖੇਤ ਦੇ ਵਿੱਚੋਂ, ਜਿੱਦਾਂ ਕਿ ਗੁਲਾਬ ਲਗਾਏ ਹੁੰਦੇ ਨੇ, ਪਰ ਖੁਸ਼ਬੂ ਵਾਲੇ ਗੁਲਾਬ ਲੈਣੇ ਨੇ, ਜਿਹੜੇ ਆਪਣੇ ਕੁਦਰਤੀ ਗੁਲਾਬ ਨੇ, ਡੁਪਲੀਕੇਟ ਗੁਲਾਬ ਨਹੀਂ ਲੈਣੇ ਜਿਹੜੇ ਕਿ ਕਲਰਾਂ ਵਾਲੇ ਹੁੰਦੇ ਆ। ਦੇਖੋ, ਹੁਣ ਆਪਾਂ ਨੇ ਇਲਾਇਚੀ ਦੇ ਪੀਸ ਲਿਆ, ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਓਕੇ ਜੀ, ਓਕੇ, thank you ਜੀ। ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਜਲਦੀ ਜਲਦੀ ਕਰ ਲਓ, ਕਿਉਂਕਿ ਇਦਾਂ ਦੀਆਂ ਹੈਲਦੀ ਤੇ ਔਰਗੈਨਿਕ ਚੀਜ਼ਾਂ ਦੀ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਲੈ ਕੇ ਆਵਾਂ। ਤੇ ਦੇਖੋ ਹੁਣ ਆਪਣੀ ਕਿਸ਼ਮਿਸ਼ ਹੈ, ਇਹਨੂੰ ਵੀ ਆਪਾਂ ਥੋੜੀ ਜਿਹੀ ਪੀਸ ਲਾਂਗੇ, ਕਿਉਂਕਿ ਅਗਰ ਆਪਾਂ ਇਸੇ ਤਰੀਕੇ ਨਾਲ ਪਾਵਾਂਗੇ ਤਾਂ ਇਹ ਖਾਣ ਵੇਲੇ ਨਾ ਥੋੜੀ ਜਿਹੀ ਮੋਟੀ ਮੋਟੀ ਮੂੰਹ 'ਚ ਆਉਂਦੀ ਹੈ। ਤੇ ਅਗਰ ਤੁਹਾਡੇ ਘਰ ਵਿੱਚ ਕੋਈ ਵੀ ਹੈ ਨਾ ਪ੍ਰੈਗਨੈਂਟ ਹੈਗੀ, ਤੁਹਾਡੀ ਸਿਸਟਰ, ਵਾਈਫ ਜਾਂ ਕੋਈ ਵੀ ਹੈ ਨਾ, ਉਹਨਾਂ ਵਾਸਤੇ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਕੈਮੀਕਲ ਆਪਾਂ ਚਾਹੁੰਦੇ ਆ ਨਾ। ਦੇਖੋ ਤੁਸੀਂ ਦੇਖਿਆ ਹੀ ਹੈ ਵੀ ਇਹ ਕੇਕ ਆਪਣੇ ਹੈ ਨਾ ਸਾਡੇ ਪਟਿਆਲੇ ਦਾ ਹੀ ਹੋਇਆ ਹੈਗਾ ਕਾਂਡ ਇਹ ਵੀ ਕੇਕ ਨਾਲ ਦੇਖੋ ਸਾਰਾ ਪਰਿਵਾਰ ਤੇ ਬੇਟੀ ਉਹਨਾਂ ਨੂੰ ਗਵਾਉਣੀ ਪਈ। ਕੋਸ਼ਿਸ਼ ਕਰਿਆ ਕਰੋ ਵੀ ਥੋੜੀ ਜਿਹੀ ਮਿਹਨਤ ਆਪਾਂ ਘਰੇ ਕਰ ਲਈਏ, ਕਿਉਂਕਿ ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ ਨਾ, ਬਸ ਥੋੜੀ ਜਿਹੀ ਮਿਹਨਤ ਹੁੰਦੀ ਆ। ਹਾਂਜੀ, ਮੇਰਾ ਤਾਂ ਆਦਤ ਹੀ ਇਹੀ ਹੈ ਵੀ ਮੈਂ ਬਹੁਤ ਹੀ ਹੈ ਨਾ ਈਜੀ ਤਰੀਕੇ ਦੇ ਨਾਲ ਤੁਹਾਨੂੰ ਸਾਰੀ ਰੈਸਪੀ ਦੱਸਾਂ। ਹਾਂਜੀ, ਦੇਖੋ ਆਪਾਂ ਨੇ ਜਿਹੜੀ ਕਿਸ਼ਮਿਸ਼ ਹੈ ਉਹਨੂੰ ਵੀ ਦੇਖੋ ਪੀਸ ਲਿਆ ਇਸ ਤਰੀਕੇ ਨਾਲ, ਇਹਨੂੰ ਵੀ ਆਪਾਂ ਕਰ ਦਾਂਗੇ ਐਡ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਇਹਨੂੰ ਪਾਣੀ ਨਹੀਂ ਤੁਸੀਂ ਨੇ ਲੱਗਣ ਦੇਣਾ, ਅਗਰ ਪਾਣੀ ਲੱਗ ਗਿਆ। ਹਾਂਜੀ ਹਾਂਜੀ, ਬਿਲਕੁਲ ਠੀਕ ਠਾਕ ਜੀ। ਤੇ ਆਪਾਂ ਇਹਨੂੰ ਕਵਰ ਕਰਕੇ, ਹਾਂਜੀ, ਮੇਰੇ ਨਾਲ ਇਹ ਪਹਿਲਾਂ ਗੁਲਕੰਦ ਸੀਗਾ ਕਿਤੇ, ਇਹ ਨਾ ਫਰੈਂਡਸ ਨੂੰ ਹੁੰਦਾ ਵੀ ਪਹਿਲਾਂ ਪਤਾ ਨਹੀਂ ਇਹਨਾਂ ਨੇ ਕੀ ਪਾ ਰੱਖਿਆ ਸੀ। ਦੇਖੋ ਮੈਂ ਪਹਿਲਾਂ ਦਿਖਾ ਚੁੱਕੀ ਹਾਂ, ਇਹ ਇਸੇ ਤਰੀਕੇ ਨਾਲ ਬਣਾਈ ਹੋਈ ਗੁਲਕੰਦ ਆ। ਇਹਨੂੰ ਇੱਕ ਮਹੀਨਾ ਹੋ ਗਿਆ ਮੈਨੂੰ ਬਣਾਈ ਹੋਈ ਨੂੰ। ਮੈਂ ਇਹਦੇ ਵਿੱਚ ਤਾਂਹੀਓ ਐਡ ਕਰਤੀ ਵੀ ਹਜੇ ਮਹੀਨਾ ਹੋਰ ਚੱਲ ਜੇਗੀ, ਇਹ ਬਣ ਜੇਗੀ ਫਿਰ ਲਗਾਤਾਰ ਸਾਰੀ। ਕਿਉਂਕਿ ਹੁਣ ਦੇਖੋ ਇਹ ਭਰਿਆ ਹੋਇਆ ਬਾਕਸ ਹੈ ਪੂਰਾ, ਪਰ ਇਹ ਨਾ ਦੇਖੋ ਜਦੋਂ ਆਪਣਾ ਬਣ ਗਿਆ ਇਹ ਹਾਫ ਤੋਂ ਵੀ ਘੱਟ ਰਹਿ ਜਾਏਗਾ। ਦੇਖੋ ਹੋਰ ਇਹਦੇ ਵਿੱਚ ਨਾ ਡਰਾਈ ਫਰੂਟ ਵਗੈਰਾ ਤੁਸੀਂ ਕੁਝ ਵੀ ਐਡ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਫਿਰ ਇਹਦੇ ਨਾਲ ਨਾ ਇਹਦੇ ਵਿੱਚ ਇਹਦੀ ਤਾਸੀਰ ਠੰਡੀ ਹੁੰਦੀ ਹੈ ਤੇ ਬਦਾਮ ਕਾਜੂ ਵਗੈਰਾ ਤੁਸੀਂ ਐਡ ਕਰ ਦੋਗੇ ਨਾ ਉਹ ਗਰਮ ਹੁੰਦੇ ਆ। ਗੁਲਕੰਦ ਨੂੰ ਅਗਰ ਤੁਸੀਂ ਪਿਓਰ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਬਸ ਇਸ ਤਰੀਕੇ ਨਾਲ ਹੀ ਬਣਾਉਣਾ। ਤੁਸੀਂ ਜ਼ਿਆਦਾ ਚਾਹੁੰਦੇ ਹੋ ਤਾਂ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਸ਼ਹਿਦ ਯੂਜ਼ ਕਰ ਸਕਦੇ ਹੋ, ਜਿੱਦਾਂ ਐਡ ਕਰ ਦਿਓ ਸ਼ਹਿਦ ਨੂੰ।
ਬਸ ਆਪਾਂ ਥੋੜੀ ਜਿਹੀ ਕਿਸਮਿਸ ਪਾਵਾਂਗੇ ਤਾਂ ਕਿ ਜਿਹੜਾ ਇਹਦਾ ਟੇਸਟ ਹੈ ਉਹ ਜ਼ਿਆਦਾ ਵਧੀਆ ਆ ਜੇ। ਇਲਾਇਚੀਆਂ ਤੁਸੀਂ ਪਾ ਸਕਦੇ ਹੋ, ਜਿੰਨੀਆਂ ਤੁਸੀਂ ਚਾਹੁੰਦੇ ਹੋ ਉਨੀਆਂ ਐਡ ਕਰ ਸਕਦੇ ਹੋ। ਮੈਂ ਤੁਹਾਨੂੰ ਇਹ ਨਹੀਂ ਕਹਾਂਗੀ ਵੀ ਤੁਸੀਂ 10 ਪਾਓ, 20 ਪਾਓ, ਹਨਾ, ਤੁਸੀਂ ਕਿੰਨੀਆਂ ਵੀ ਪਾ ਸਕਦੇ ਹੋ। ਬਸ ਇੱਕ ਗੱਲ ਦਾ ਇੱਕ ਹੋਰ ਧਿਆਨ ਰੱਖਣਾ ਵੀ ਇਹਨੂੰ ਆਪਾਂ ਨਾ ਕਮ ਸੇ ਕਮ 2-2.5 ਮਹੀਨੇ ਆਪਾਂ ਨੂੰ ਇਹ ਰੱਖਣੀ ਪੈਣੀ ਹੈ। ਅਗਰ ਤੁਸੀਂ ਹੁਣ ਬਣਾਓਗੇ ਤਾਂ ਅਪ੍ਰੈਲ ਚੱਲ ਰਿਹਾ ਹੈਗਾ, ਮਈ ਜਾਂ ਜੂਨ ਦੇ ਸਟਾਰਟ 'ਚ ਇਹ ਖਾਣ ਦੇ ਲਾਇਕ ਹੋਵੇਗੀ। ਇਹ ਨਹੀਂ ਹੈਗਾ ਵੀ ਆਪਣੇ ਅੱਜ ਬਣਾਈਏ ਤੇ ਹੁਣੀ ਇਹ ਖਾਣ ਦੇ ਲਾਇਕ ਹੋ ਜੂਗੀ, ਨਹੀਂ, ਇਹਨੂੰ ਕਮ ਸੇ ਕਮ ਮਹੀਨਾ ਡੇਢ ਮਹੀਨਾ ਜ਼ਰੂਰ ਲੱਗਦਾ। ਅਦਰਵਾਈਜ਼ ਤਾਂ ਇਹ ਤੁਸੀਂ ਸਰਦੀਆਂ 'ਚ ਬਣਾ ਕੇ ਰੱਖੋ ਤਾਂ ਗਰਮੀਆਂ 'ਚ ਖਾਓ, ਤੇ ਜੇ ਹੁਣ ਇੱਦਾਂ ਹੈ ਨਾ ਸਰਦੀਆਂ 'ਚ ਖਾਣੀ ਹੈ ਤਾਂ ਹੁਣ ਬਣਾ ਕੇ ਰੱਖ ਲਓ, ਕਾਫੀ ਸਟੋਰ ਕਰਕੇ ਰੱਖ ਲਓ, ਇਹਨੂੰ ਕੁਛ ਨਹੀਂ ਹੁੰਦਾ। ਚਾਹੇ ਤੁਸੀਂ ਇਹਨੂੰ 2 ਸਾਲ ਰੱਖ ਲਓ, 3 ਸਾਲ ਰੱਖ ਲਓ, ਬਸ ਪਾਣੀ ਨਾ ਲੱਗਣ ਦਿਓ, ਇਹ ਬਿਲਕੁਲ ਖਰਾਬ ਨਹੀਂ ਹੋਏਗੀ। ਬਸ ਇਹਨੂੰ ਹਿਲਾਉਂਦੇ ਰਹਿਣਾ, ਹਿਲਾਉਣਾ ਰੋਜ਼ ਹੈ ਇਹਨੂੰ। ਇਹ ਨਹੀਂ ਹੈਗਾ ਵੀ ਤੁਸੀਂ ਇਹਨੂੰ ਹਿਲਾਓ ਨਾ, ਕਿਉਂਕਿ ਅਗਰ ਨਹੀਂ ਹਿਲਾਓਗੇ ਤਾਂ ਜਿਹੜਾ ਉੱਪਰ ਰਹਿ ਜਾਣਗੇ ਰੋਜ਼ ਵਗੈਰਾ ਨਾ ਕੁਝ ਵੀ ਰਹਿ ਜਾਊਗਾ, ਉਹਨੂੰ ਉੱਲੀ ਲੱਗ ਸਕਦੀ ਹੈ। ਇੱਕ ਵਾਰੀ ਨਾ ਇਹ ਸਾਰੇ ਮਿਕਸ ਹੋਣੇ ਜ਼ਰੂਰੀ ਨੇ, ਜਿੱਦਾਂ ਕਿ ਡੇਲੀ ਇੱਕ ਵਾਰੀ ਜ਼ਰੂਰ ਹਿਲਾਓ ਇਹਨੂੰ 10-15 ਦਿਨ, ਬਸ ਫੇਰ ਨਹੀਂ ਹਿਲਾਉਣ ਦੀ ਲੋੜ, ਫਿਰ ਪਈ ਰਹਿਣ ਦਿਓ। ਹਾਂਜੀ, ਬਸ ਹੁਣ ਆਪਾਂ ਇਹਦੇ ਵਿੱਚ ਹੋਰ ਕੁਝ ਵੀ ਐਡ ਨਹੀਂ ਕਰਾਂਗੇ, ਡੇਲੀ ਇਹਨੂੰ ਹਿਲਾਵਾਂਗੇ। ਮੈਂ ਕਿਸੇ ਦਿਨ ਫੇਰ ਤੁਹਾਨੂੰ ਜਿੱਦਾਂ ਇਹ ਜਦੋਂ ਬਣ ਗਈ ਪੂਰੇ ਪ੍ਰੋਪਰ ਤਰੀਕੇ ਨਾਲ ਲਾਈਵ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਉਂਗੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਹਿਲਾਉਣਾ ਬਸ ਚੰਗੇ ਤਰੀਕੇ ਦੇ ਨਾਲ ਹੈ। ਇਹਦੇ ਵਿੱਚ ਮਿਸਰੀ ਜਾਂ ਸ਼ਹਿਦ, ਇਹਨਾਂ ਦੋਨਾਂ ਚੀਜ਼ਾਂ ਤੋਂ ਬਿਨਾਂ ਤੁਸੀਂ ਜੇ ਅਗਰ ਕਹੋ ਵੀ ਹਾਂ ਆਪਾਂ ਚੀਨੀ ਐਡ ਕਰ ਦਿਓ, ਗੁੜ ਐਡ ਕਰ ਦਿਓ ਜਾਂ ਕੋਈ ਇਹ ਚੀਜ਼ਾਂ ਨਾ ਐਡ ਕਰਿਓ। ਦੇਖੋ, ਫਿਰ ਮੈਂ ਤੁਹਾਨੂੰ ਨਹੀਂ ਕਹੂੰਗੀ ਵੀ ਤੁਹਾਡੇ ਇਹਨੂੰ ਉੱਲੀ ਲੱਗੂ, ਕੁਛ ਵੀ ਲੱਗੂ, ਕਿਉਂਕਿ ਮੈਨੂੰ ਨਹੀਂ ਪਤਾ ਉਹਦੇ ਬਾਰੇ, ਉਹ ਲੱਗ ਸਕਦੀ ਆ। ਤੇ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ ਤੇ ਫਿਰ ਮੈਨੂੰ ਦੱਸਣਾ ਕਿ ਤੁਸੀਂ ਨੇ ਗੁਲਕੰਦ ਬਣਾਈ ਸੀ ਤੇ ਤੁਹਾਡੀ ਕਿੱਦਾਂ ਦੀ ਬਣੀ। ਇਹਦੇ ਵਿੱਚ ਫਲਾਵਰ ਨੇ ਜਿਹੜੇ ਨਾ, ਉਹਨਾਂ ਦਾ ਟੇਸਟ ਇੰਨਾ ਜ਼ਿਆਦਾ, ਮਤਲਬ ਕਿ ਖੁਸ਼ਬੂ ਆ ਪੂਰੇ ਘਰ 'ਚ ਫੈਲ ਜਾਂਦੀ ਹੈ ਜਦੋਂ ਅਸੀਂ ਤੋੜ ਕੇ ਲਿਆਉਂਦੇ ਹਾਂ। ਇਦਾਂ ਦੇ ਫੁੱਲ ਨੇ ਇਹ, ਬਿਲਕੁਲ ਨੈਚੁਰਲ, ਜਿੱਦਾਂ ਆਪਣੇ ਕੁਦਰਤੀ ਨੇ, ਇਹੀ ਯੂਜ਼ ਕਰਨੇ ਆ। ਕਿਉਂਕਿ ਆਮ ਹੁਣ ਆਪਾਂ ਘਰਾਂ ਦੇ ਵਿੱਚ ਨਾ ਥੋੜੇ ਸਾਰੇ ਬਨਾਵਟੀ ਹੋ ਗਏ ਆਪਾਂ, ਇਕੱਲੇ ਫੁੱਲ ਕੀ ਹਨਾ, ਜਿੱਦਾਂ ਕਿ ਆਪਾਂ ਸਿਰਫ ਲੁੱਕ ਤੇ ਜਾਂਦੇ ਆ, ਟੇਸਟ ਤੇ ਹੈਲਥ ਤੇ ਆਪਾਂ ਧਿਆਨ ਨਹੀਂ ਦਿੰਦੇ। ਬਸ ਇਹੀ ਕੋਸ਼ਿਸ਼ ਕਰਨੀ ਕਿ ਤੁਸੀਂ ਕਿਸੇ ਵੀ ਬਾਕਸ ਦੇ ਵਿੱਚ, ਕੋਈ ਇਹ ਨਹੀਂ ਹੈਗਾ ਵੀ ਕੰਚ ਦੇ ਚ ਪਾਉਣੀ ਹੈ, ਪਲਾਸਟਿਕ ਦੇ ਚ ਪਾਉਣੀ ਹੈ, ਜਿਹੜਾ ਤੁਹਾਨੂੰ ਠੀਕ ਲੱਗਦਾ ਉਹਦੇ ਵਿੱਚ ਤੁਸੀਂ ਪਾ ਸਕਦੇ ਹੋ। ਤਾਂ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਫਰੈਂਡਸ ਨੂੰ ਸਤਿ ਸ਼੍ਰੀ ਅਕਾਲ। ਨੂੰ ਜਲਦੀ ਜਲਦੀ ਕਰ ਲਓ ਸਬਸਕ੍ਰਾਈਬ ਤਾਂ ਕਿ ਇਦਾਂ ਦੀਆਂ ਬਹੁਤ ਹੀ ਈਜੀ ਤੇ ਹੈਲਦੀ ਡਿਸ਼ਾਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ, ਕਿਉਂਕਿ 2-3 ਦਿਨ ਪਹਿਲਾਂ ਕਾਫੀ ਗੈਪ ਪੈ ਗਿਆ। ਹਜੇ ਵੀ ਹਾਂਜੀ ਹਾਂਜੀ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਮੇਰੇ ਚੈਨਲ ਤੇ ਤੁਹਾਨੂੰ ਹਰ ਇੱਕ ਬਹੁਤ ਹੀ ਈਜੀ, ਜਿੱਦਾਂ ਕਿ ਆਪਣੇ ਘਰਾਂ ਦੇ ਵਿੱਚ ਨਾ ਸ਼ਾਮ ਦਾ ਡਿਨਰ, ਮਾਰਨਿੰਗ ਟਾਈਮ ਦਾ ਬ੍ਰੇਕਫਾਸਟ ਨਾ ਬਣਦਾ ਹੈ, ਬਿਲਕੁਲ ਤੁਹਾਨੂੰ ਇਦਾਂ ਲੱਗੇਗਾ ਜਿੱਦਾਂ ਤੁਸੀਂ ਆਪਣੇ ਘਰ ਵਿੱਚ ਹੀ ਹੋ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਅੱਗੇ ਸਾਰੇ ਫਰੈਂਡਸ ਨੂੰ ਵੀ ਸ਼ੇਅਰ ਕਰਨਾ, ਤੇ ਇਦਾਂ ਦੀ ਗੁਲਕੰਦ ਜ਼ਰੂਰ ਬਣਾਉਣੀ ਤੇ ਮਾਰਕੀਟ ਵਾਲੀ ਤੇ ਇਹਦੇ ਦਾ ਤੁਸੀਂ ਫਰਕ ਜ਼ਰੂਰ ਚੈੱਕ ਕਰਨਾ, ਤੇ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਕਿੱਦਾਂ ਲੱਗਿਆ। ਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਲਾਈਵ 'ਚ ਜੁੜੇ। ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਇਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।